इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਦੇਖੋ ਸਾਡਾ ਅਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਸ਼ਹਿਰ ਵਸਾਇਆ ਸ਼੍ਰੀ ਦਵਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਆ ਦੁਰਗਿਆਣਾ ਮੰਦਿਰ ਸ਼ਹੀਦਾ ਦੀ ਧਰਤੀ ਜਲਨੇ ਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਇੱਕ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਾ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸ ਐਚਓ ਸੀਨੀਅਰ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਡੀਪ ਹੋਮਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਿਆਂ ਦਾ ਉੱਥੇ ਰੇਡ ਕੀਤਾ ਅਚਾਰ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ ਦੋ ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਟਲ ਤੇ ਪਲੱਸ ਨਾ ਦਾ ਮੈਨੇਜਰ ਇੱਕ ਉਹਨੂੰ ਗ੍ਰফতার ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੱਗੇ ਹਥੋਂ ਗ੍ਰফতার ਕੀਤਾ ਜਿੱਥੇ ਯੂਜ਼ਡ ਕਲਮ ਔਰ ਅਨਯੂਜ਼ਡ ਭਾਰੀ ਮਾਤਰਾ ਦੇ ਪੈਕਸ ਕਾਊਂਟਸ ਮਿਲੇ ਹਨ ਕੁਝ ਪੈਸੇ ਜਿਹੜੇ ਕਸਮਨ ਨੂੰ ਬੁਟਾ ਹਕੇ ਨਾ ਨੇ ਲੜਕੀਆਂ ਲੈ ਸੀਗੇ 25000 ਲੈ ਸੀਗੇ ਉਹ ਤਕਰੀਬ 25000 ਤਕਰੀਬ ਹੈ ਸਰ ਜੀ ਇਹ ਲੜਕੀਆਂ ਇਹ ਕਿਹੜੇ ਕਿਹੜੇ ਸ਼ਹਿਰ ਦੀਆਂ ਆਈਆਂ ਨੇ ਸਰ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਪੁਤਰਾਖੰਡ ਤੋਂ ਤਰਨਤਨ ਤੋਂ ਬਹੁਤ ਨੇ ਸਰ ਇਹ ਕਿਹਦੇ ਤੋਂ ਕੰਮ ਕਰ ਰਹੀਆਂ ਸੀ ਜੀ ਅਚਲੀ ਇਹਨਾਂ ਤੋਂ ਕੰਮ ਕਰ ਰਹੀਆਂ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਦੋਂ ਲੀਜ਼ ਤੇ ਨਵੇਂ ਬੰਦੇ ਨੇ ਲੱਲੇ ਆ ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਠੇਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜੇ ਵੀ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਨ 7 ਤੋਂ 7 ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪਾਂਟਿੰਗ ਮੇ ਟੁੱਟ ਇੱਕ ਜਿਹੜਾ ਆਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਤਾਂ ਪੰਜ ਬੰਦੇ ਕੁੱਲ ਕਿੰਨੀ ਸਾਲ ਤੱਕ ਲੜਕੀਆਂ ਨਹੀਂ ਲਗਭਗ ਕਿੰਨਾ ਦਿਨ ਲੜਕੀਆਂ ਸਾਰੀਆਂ ਮੇਜੇ ਦਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੜਕੀਆਂ ਨੇ ਸਰ ਕੋ ਹੋਰ ਵੀ ਹੁਣ ਤੋਂ ਕੋਈ ਬ੍ਰਾਹਮਣ ਦਾ ਆਜੀ ਤੇ ਕੋ ਫਰਦ ਨੇ ਰਿਲੇਸ਼ਨਸ਼ਿਪ ਚੱਲ ਰਹੀ ਹੈ ਬ੍ਰਾਹਮਣ ਕੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਸ਼ਾ ਕਰਦੇ ਨਹੀਂ ਨਸ਼ਾ ਬਾਰੇ ਕੋਈ ਗੱਲ سامنے ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਣ ਜਾ ਰਹੇ ਹਾਂ ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਦਰ ਮਾੜ ਲਵਾਂਗੇ ਇਹਨਾਂ ਤੋਂ ਜਿਹੜੇ ਦੋਸ਼ੀ ਨੇ ਕਿੰਨੇ ਦਿਨ ਤੋਂ ਚੱਲ ਰਿਹਾ ਸਰ ਕੰਮ ਕਰੇ ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਦੋਂ ਦਬਿਸ਼ ਦਿੱਤੀ ਇਹਨੂੰ ਪਤਾ ਲੱਗਿਆ ਕਿ ਫਿਰ ਬਾਤ ਗੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕੱਦੂ ਆ ਗਏ ਸਤਦਰ ਸਟੇਟ ਕੋ ਕੁੜੀਆਂ ਤੇ ਆ ਕੇ ਕੰਮ ਕਰਦੇ ਸੀ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸਤਾਵਰ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰਗੁਰਪ੍ਰੀ ਸਿੰਘ ਜੀ ਕੋਲ ਲੜਾਈਪੀਐਸ ਉਹਨਾਂ ਵੱਲੋਂ ਸਖਤ ਰਹਿ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਸ ਡੂਰ ਹੋਵੇ ਤੁਹਾਡੇ ਸਾਹਮਣੇ ਹੈ ਚਾਹੇ ਨਸ਼ਾ ਚਾਹੇ ਕੋਈ ਅਸਮਾਜਿਕਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਇਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇੜਾ ਸਰ ਕਿਹੜੀ ਸਟੇਟ ਤੋਂ ਹੋ ਤੁਸੀਂ ਉੱਤਰਾਖੰਡ ਹੈ ਦੀ ਅਸਾਮ ਤੋਂ ਨੇ ਲੁਧਿਆਰੇ ਤੋਂ ਲੜਕੀਆਂ ਸੀ ਤੇ ਤਰਨਤਨ ਤੂੰ ਹੀ ਹੈ ਮਧਗੁਰਪੁਰਾ ਲੋਕਲ ਉਥੋਂ ਹੀ ਸਰ ਲੋਹੜੀ ਦੇ ਤਿਹਾਡੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਰੇ? ਕੋਈ ਮੈਸੇਜ ਆ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਮੱਝੋ ਨਹੀਂ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾਡੇ ਜਿਹੜੀ ਚਾਈਨਸ ਟਿੰਗ ਹੈ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਂਗੇ ਇੰਡੀਅਨ ਜਿਹੜੀ ਮੱਝਾ ਉਹਦੇ ਨਾਲ ਗੁੱਡੀ ਢਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ ਲੇਕਿਨ ਜਿਹੜੀ ਇਹ ਚਾਈਨਸ ਟਿੰਗ ਹੈ ਤਾਂ ਵਰਤੋਂ ਦਾ ਸਾਮਾਨ ਹੀ ਕਰ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਵਿਦੋਤਾ ਫੜਿਆ ਗਿਆ ਲੋਹੜੀ ਦੇ ਤਿਹਾਡੇ ਤੋਂ? ਕਾਨੂੰਨ ਮੁਤਾਬਕ ਸਾਰੇ ਕੁੜੇ ਇਹਨਾਂ ਦੀ ਫੋਟੋ ਲੈਂਦੀ ਹੈ ਸਾਰੇ ਦੇ ਚੱਕਰ ਹਾਂ ਆਹ ਚਾਹ ਆਹ ਦੇ ਹਰੇ ਕੁੜੇ ਆਉਂਦੇ ਨੇ ਬ੍ਰਿਗੇਡ ਦਾ ਸਭ ਨੇ 1.5 ਦਿਨ ਅੱਜ ਹੀ ਮਗ ਲੱਗੇ ਉਹਨਾਂ ਨੂੰ ਮੁੰਡਾ ਬੱਕੇ ਕਰੋ ਉਹ ਮੁੰਡੇ ਵੀ ਲਿਆਓ ਚਾਰੇ ਉਹ ਸਭੇ ਉਹ ਇਹਨਾਂ ਮੁੰਡੇ ਬਾਹਰ ਤਾਂ ਲਿਆਓ ਇਹਨਾਂ ਨੂੰ ਲੈ ਗਿਆ ਉਹ ਪਤਨੋਂ ਬਰਾਬਰ ਤੇ ਆ ਓਏ ਮਾਲੂ ਤਰ ਕਰਨ ਦੇ